ਲੈ ਚੱਲ, ਲੈ ਚੱਲ। ਲਓ ਵੀ ਮਿੱਤਰੋ। ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਕੀ ਹਾਲ ਆ, ਕਾਇਮ ਆ ਜੀ ਸਿਹਤਾਂ? ਤੇ ਅੱਜ ਲਓ ਵੀ ਮਿੱਤਰੋ, ਪਹੁੰਚੇ ਸੀਗੇ ਪਿੰਡ ਨਥਾਣਾ, ਜ਼ਿਲ੍ਹਾ ਬਠਿੰਡਾ, ਤੇ ਬਾਈ ਚਰਨੀ ਦੇ ਘਰੇ। ਬਹੁਤ ਚੰਗੀ ਝੋਟੀ ਹੈ, ਤਾਂ ਦਿਖਾਵਾਂਗੇ ਤੁਹਾਡੇ ਨਾਲ ਅੱਜ, ਸ਼ੇਅਰ ਕਰਾਂਗੇ। ਤੇ ਚੰਗਾ ਵਜਨ ਹੈ, ਤਾਂ ਸ਼ੌਕੀਨ ਵੀ ਵਧੀਆ ਸੋਹਣੀ ਹੈ। ਤਾਂ ਕੱਢਦੇ ਆ ਇਹਨੂੰ ਬਾਹਰ ਇੱਕ ਵਾਰੀ। ਤਾਂ ਮੈਂ ਕਿਹਾ ਚਲੋ ਖੜੀ ਬਹੁਤ ਜ਼ਿਆਦਾ ਸੋਹਣੀ ਸੀ, ਮੈਂ ਇੱਕ ਵਾਰੀ ਤੁਸੀਂ ਜਿਹੜੀ ਹੈ ਝਾਤੀ ਮਾਰ ਸਕਦੇ ਆ। ਬਹੁਤ ਜ਼ਿਆਦਾ ਮਗਰਲੇ ਥਣਾਂ ਦਾ ਗੈਪ ਹੈ, ਥੋੜਾ ਜਿਹਾ ਮੂਹਰਲੇ ਦਾ ਘੱਟ ਹੈ। ਤਾਂ ਉਹ ਵੀ ਦੇਖੋ ਝੋਟੀ ਦੀ ਬਾਡੀ, ਜਿਹੜਾ ਪਿੱਠ ਪੁੜਾ ਦੇਖਦੇ ਆ। ਤੇ ਬਾਈ ਖੋਲ ਕਰ ਲਈ ਸੀ। ਲਓ ਵੀ ਮਿੱਤਰੋ, ਕਿਉਂਕਿ ਉਧਰਲੇ ਪਾਸੇ ਨੂੰ ਚੱਲੇ ਆ ਤੇ ਮਗਰਲੇ ਪਾਸੇ ਤੁਸੀਂ ਜਿਹੜਾ ਥਣਾਂ ਦਾ ਗੈਪ ਇਹਦਾ ਦੇਖ ਸਕਦੇ ਆ। ਤਾਂ ਜਿਹਨੂੰ ਆਪਾਂ ਕਹਿ ਸਕਦੇ ਆ ਲੱਤਾਂ ਦੇ ਉੱਲੇ, ਜਿੰਨੀਆਂ ਚੌੜੀਆਂ ਲੱਤਾਂ ਉਨਾ ਹੀ ਚੌੜੇ ਇਹਦੇ ਥਣ ਹੈ। ਤਾਂ ਥੋੜਾ ਜਿਹਾ ਓਪਰਾ ਕਰਦੀ ਇੱਧਰਲੀ ਸਾਈਡ ਤੇ, ਸਾਨੂੰ ਕੱਢਣੀ ਮਜਬੂਰੀ ਸੀ, ਕਿਉਂਕਿ ਬਾਈ ਚਰਨੀ ਦੇ ਇੱਧਰ ਫਾਰਮ ਤੇ ਅੱਜ ਉਧਰਲੀ ਸਾਈਡ ਤੋਂ ਜਿਹੜੀ ਧੁੱਪ ਪੈਂਦੀ ਸੀ। ਤੇ ਬਾਕੀ ਮੱਝ ਦਾ ਵਜਨ ਤੇ ਮੱਝ ਊਂ ਵੀ ਬਹੁਤ ਜ਼ਿਆਦਾ ਬਾਈ ਸੋਹਣੀ ਆ, ਸੁਨੱਖੀ ਆ, ਬਿਊਟੀ ਵਾਲੀ ਆ ਮੱਝ ਹੈ। ਘੂਰ ਕੇ ਦੇਖੋ ਵੀ ਮਿੱਤਰੋ, ਕਰੋ ਚੈੱਕ, ਕੱਲੀ ਕੱਲੀ ਚੀਜ਼ ਦਿਖਾਉਣ ਦੀ ਕੀਤੀ ਹੈ ਕੋਸ਼ਿਸ਼। ਤੇ ਬਾਕੀ ਝੋਟੀ ਬਹੁਤ ਸੁਨੱਖੀ ਹੈ। ਤੇ ਬਾਕੀ ਹੁਣ ਕਰਦੇ ਆਪਾਂ ਚਰਨੀ ਦੇ ਨਾਲ ਗੱਲ, ਤੇ ਇਹਨੂੰ ਵੀ ਚੱਲਣ ਦੇ ਆਪਦੇ ਵਾਲੇ ਪਾਸੇ, ਤੇ ਇਹਨੂੰ ਬੰਨ੍ਹਦੇ ਆ। ਬਾਈ ਚਰਨੀ, ਕੀ ਹਾਲ ਹੈ?
ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ, ਹੋਰ ਸਭ ਠੀਕ ਹੈ?
ਹਾਂ, ਸਭ ਠੀਕ।
ਬਾਈ, ਕਿਹੜਾ ਸੂਆ ਇਹਦਾ ਝੋਟੀ ਦਾ?
ਇਹਦਾ ਦੂਜਾ ਸੂਆ ਬਾਈ ਸੂਣਾ।
ਦੂਜਾ ਸੂਆ। ਤੇ ਪਹਿਲੇ ਸੂਏ ਦਾ ਕੀ ਦੁੱਧ ਆ ਬਾਈ?
ਬਾਈ, ਦੁੱਧ ਆਪਾਂ ਲਿਆਂਦੀ ਵੀ ਆ।
ਅੱਛਾ।
ਉਹਨਾਂ ਨੇ ਤਾਂ 17-18 ਕਿਲੋ ਕਿਹਾ ਪਿਆ, ਹੁਣ ਅਗਾਂਹ ਆਪਣੇ ਕੋਲੇ ਕਿੰਨਾ ਦਿੰਦੀ ਹੈ ਜਾਂ ਕਿਵੇਂ ਕਰਦੀ ਹੈ ਪਤਾ ਲੱਗੂ।
ਉਹ ਪਤਾ ਲੱਗੂਗਾ।
ਹਾਂ।
ਤਾਂ ਚਰਨੀ ਵੀਰੇ?
ਊਂ ਚੰਗੀ ਝੋਟੀ ਹੈ ਬਹੁਤ, ਕੱਦ ਕਾਠ ਤੇ ਜਾਤ ਦੀ ਝੋਟੀ ਹੈ ਬਰੀਡ।
ਹਾਂ, ਬਹੁਤ ਵਧੀਆ। ਤੇ ਇੱਕ ਨਾ ਚਲਦੀ ਚਲਦੀ ਵੀਡੀਓ 'ਚ ਵੀ ਮਾੜਾ ਜਿਹਾ ਮੂਹਰੇ ਵੀ ਨੰਬਰ ਬੋਲ ਦਈਏ, ਨੰਬਰ ਬੋਲਿਓ।
98726 ਬਾਈ।
ਹਾਂਜੀ।
26029।
ਆ ਲਓ ਵੀ ਮਿੱਤਰੋ, ਇਹ ਚਰਨੀ ਦਾ ਨੰਬਰ ਹੈ। ਤੇ ਇਹ ਤੋਂ ਆਪਾਂ ਊਂ ਕੀ ਆਸ ਕਰਦੇ ਆ?
ਬਾਈ, ਅਸਲ ਤਾਂ ਦੁੱਧ ਦਿੱਤੇ ਤੋਂ ਹਨਾ ਹੁੰਦਾ, ਕਈ ਵਾਰ ਪਸ਼ੂ ਦਾ ਸੂਏ ਤੇ ਕਈ ਵਾਰ ਹੁੰਦਾ, ਪਰ ਉਹ ਇਹਦੀ 20 ਕਿਲੋ ਦੀ ਉਮੀਦ ਹੈ ਇਹਦੀ
ਬਾਈ ਊਂ ਵੀ ਹਨਾ ਸ਼ਾਂਤ ਹੈ ਝੋਟੀ।
ਬਹੁਤ ਚੰਗੀ ਬਰੀਡ ਦੀ ਝੋਟੀ ਹੈ, ਬਰੀਡਿੰਗ ਤੇ ਕੰਮ ਕਰਨ ਵਾਲੀ ਝੋਟੀ।
ਹਾਂ ਬਿਲਕੁਲ ਬਾਈ, ਅੱਗੇ ਵੀ ਆਪਾਂ ਉਹੀ ਗੱਲ ਕਰਕੇ ਹਟੇ ਆ ਤੇ ਵੀ ਜਿਵੇਂ ਇਹਦੇ ਥਣਾਂ ਦੀ ਮਗਰਲਿਆਂ ਦੀ ਵੀ ਗੈਪ ਆ, ਤੇ ਜੇ ਥੋੜਾ ਜਿਹਾ ਹੋਰ ਫਰਕ ਮੂਹਰਲਿਆਂ ਦਾ ਪੈ ਜਾਂਦਾ ਤੇ ਬਾਈ ਇਹ ਝੋਟੀ ਦਾ ਕੋਈ ਅੰਤ ਹੀ ਨਹੀਂ ਸੀ। ਕਹਿਣ ਦਾ ਭਾਵ ਕੀ ਸੀ ਵੀ ਅਣਮੁੱਲੀ ਹੋ ਜਾਣੀ ਸੀ ਇਹਨੇ, ਹਨਾ? ਇੰਨੀ ਕੁ ਜ਼ਿਆਦਾ ਸੋਹਣੀ ਝੋਟੀ ਤੇ ਇੰਨਾ ਕੁ ਜ਼ਿਆਦਾ ਗੈਪ। ਲੈ ਚੱਲ ਬਾਈ ਥੋੜੀ ਥੋੜਾ।
ਬਰੀਕ ਬਾਈ।
ਬਿਲਕੁਲ।
ਜਾਤ ਦੀ ਵੱਡੀ ਪਿੱਠ ਬਾਈ, ਬਹੁਤ ਬਰੀਕ ਆ, ਚਮੜੀ ਪਤਲੀ ਕਾਗਜ਼ ਵਰਗੀ।
ਲਓ ਵੀ ਮਿੱਤਰੋ।
ਕਿਆ ਬਾਤ ਆ ਬਾਈ, ਲੰਮਾਈ ਚੌੜਾਈ ਤੁਸੀਂ ਦੇਖੋ ਮੱਝ ਦਾ, ਤੇ ਦੂਰੋਂ ਵੀ ਅਡਰ ਤੁਸੀਂ ਦੇਖਿਆ ਹੀ ਸੀ, ਹੁਣ ਜ਼ੂਮ ਕੀਤੀ ਥਣਾਂ ਦਾ ਗੈਪ। ਤਾਂ ਬਾਕੀ ਹੁਣ ਮੂਹਰੋਂ ਵੀ ਆਉਂਦੀ ਤੁਸੀਂ ਦੇਖ ਸਕਦੇ। ਹੌਲੀ ਹੌਲੀ ਨਾਲ ਨਾਲ ਆਪਾਂ ਜ਼ੂਮ ਘਟਾਈ ਜਾਣੀ ਹੈ, ਤਾਂ ਤੁਸੀਂ ਦੇਖਦੇ ਰਹਿਣਾ। ਨਿਗਾਲਾ ਮਾੜੀ ਜੀ ਉਧਰ ਵੀ, ਥੋੜੀ ਜੀ ਹੋਰ ਬਸ, ਉਧਰੋਂ ਮੋੜ ਲੈ। ਲਓ ਵੀ ਮਿੱਤਰੋ, ਤੇ ਹਜੇ ਬਾਈ ਕਿੰਨੇ ਦਿਨ ਲੈ ਜਾਣੇ ਚਰਨੀ ਨੇ? ਆ ਜਾ ਮੋੜ ਲਿਆ ਬਾਈ।
ਲੈ ਜਾਣੀ ਚਾਹੀਦੀ ਆ, ਜੇ ਹੁਣ ਆਈ ਕਰਕੇ ਸਫਰ ਸੁਫਰ ਕਰਕੇ ਛੇਤੀ ਸੂ ਪਏ ਤਾਂ ਆਪਾਂ ਕਹਿ ਨਹੀਂ ਸਕਦੇ।
ਅੱਛਾ, ਊਂ ਵੀ ਤਕਰੀਬਨ ਤੇਰੇ ਹਿਸਾਬ ਨਾਲ 10 ਦਿਨ ਲੈ ਜਾਣੇ ਹਜੇ।
ਜਾਣੇ ਚਾਹੀਦੇ ਆ ਬਾਈ।
ਠੀਕ ਹੈ ਬਾਈ।
ਨਾ ਕਿ ਛੇਤੀ ਵੀ ਸੂ।
ਹਾਂ, ਤੇ ਬਾਕੀ ਝੋਟੀ ਸੋਹਣੀ ਬਹੁਤ ਆ ਬਾਈ, ਹਨਾ?
ਹਾਂ ਬਾਈ, ਵੱਡੀ ਵੇਲ, ਪਿੱਠ ਬਾਈ ਪਤਲੀ।
ਬਿਲਕੁਲ ਬਾਈ, ਬਿਲਕੁਲ, ਹਨਾ। ਤਾਂ ਲਓ ਵੀ ਮਿੱਤਰੋ, ਤਾਂ ਝੋਟੀ, ਹਾਂ। ਲਓ ਵੀ ਮਿੱਤਰੋ, ਚਰਨੀ ਬਾਈ ਕੋਲ ਹੁਣ ਨੀਲੀ ਰਾਵੀ ਵੀ ਕਾਫੀ ਕਰ ਗਿਆ, ਤਾਂ ਬਹੁਤ ਬੰਦਾ ਮਿਹਨਤੀ ਆ। ਤਾਂ ਇਹਦੀ ਅੱਜ ਇੱਕ ਇੰਟਰਵਿਊ ਵੀ ਦਿਖਾਉਣੇ ਆ, ਇਹਦਾ ਸਫ਼ਰ ਦੇਖਦੇ ਆ ਕਿੱਥੋਂ ਸਟਾਰਟ ਹੋਇਆ, ਤਾਂ ਉਹ ਵੀ ਮਿਲਿਓ ਅਗਲੀ ਵੀਡੀਓ ਦੇ ਵਿੱਚ। ਇਹ ਜਿਹੜੀ ਵੀਡੀਓ ਹੈ ਸਪੈਸ਼ਲ ਕੱਲੀ ਝੋਟੀ ਦੀ ਆਉਣ ਲਈ, ਕਿਉਂਕਿ ਬਾਈ ਕੋਲੇ ਚੰਗੀ ਆਈ ਆ ਕਈ ਵਾਰੀ, ਤਾਂ ਚੰਗੇ ਦੁੱਧ ਵਾਲੀ ਆ, ਤੇ ਬਾਈ ਨਾਲ ਤੁਸੀਂ ਕੰਟੈਕਟ ਕਰ ਸਕਦੇ ਆ ਚਰਨੀ ਦੇ ਨਾਲ। ਤਾਂ ਇਹ ਝੋਟੀ ਦੀ ਵੀਡੀਓ ਤਾਂ ਤੁਹਾਡੇ ਨਾਲ ਸ਼ੇਅਰ ਕੀਤੀ ਆ ਬਾਈ। ਤਕਰੀਬਨ ਬਾਈ ਦਾ ਹੁਣ ਹੈਗਾ 60 ਕੁ ਮੱਝਾਂ ਦੇ ਨੇੜੇ ਫਾਰਮ ਹੈ ਜਿਹੜਾ ਵੱਡੀਆਂ, ਜਿਹੜੇ ਬੱਚੇ ਬੁੱਚੇ ਆ, ਹਜੇ ਛੋਟੀਆਂ ਝੋਟੀਆਂ ਤਿਆਰ ਕਰੀ ਜਾਂਦਾ, ਤਾਂ ਉਹ ਵੱਖਰੀਆਂ। ਲਓ ਮਿੱਤਰੋ, ਕੱਦ ਕਾਠ ਬਹੁਤ ਹੈ, ਚੰਗਾ ਹੈ ਝੋਟੀ ਦਾ, ਜਿਵੇਂ ਆਪਾਂ ਕਹਿ ਦਈਏ ਨਾ।
ਪੂਰੀ ਵੱਡੀਆਂ ਝੋਟੀਆਂ ਚ ਆਉਂਦੀ ਆ ਬਾਈ।
ਹਾਂ, ਵੀ ਐ ਨਹੀਂ ਵੀ ਜੇ ਆਪਾਂ ਕਹਿ ਦਈਏ ਦਰਮਿਆਨੀ ਦਰਮੁਨੀ ਨਹੀਂ।
ਨਾ, ਨਾ, ਨਾ ਬਾਈ।
ਪੂਰੇ ਕੱਦ ਕਾਠ ਚ। ਇਹ ਝੋਟੀਆਂ ਉਹ ਹੈ, ਜਿਵੇਂ ਆਪਾਂ ਆਮ ਵੀ ਦੇਖਦੇ ਹੁੰਦੇ ਆ ਵੀ ਜੇ ਮੰਡੀ 'ਚ ਇੱਕ ਝੋਟੀ ਵੜ ਜੇ ਤਾਂ ਸਾਰੇ ਵਪਾਰੀ ਮਗਰ ਨਹੀਂ ਲੱਗ ਜਾਂਦੇ, ਇਹ ਝੋਟੀ ਉਹ ਹੈ। ਤਾਂ ਬਾਈ ਉਸ ਹਿਸਾਬ ਦੇ ਨਾਲ ਫਿਰ ਹਨਾ, ਦਿਨ ਤਾਂ ਇਹ ਕਾਫੀ ਲਊ, ਨਾ ਕੋਈ ਪੁੜਾ ਭੰਨਿਆ ਨੇ, ਨਾ ਹਜੇ ਬਾਈ ਧਾਈ ਤਾਂ ਦੀ ਕੋਈ ਵੀ ਨਹੀਂ।
ਹਜੇ ਕੋਈ ਲੱਗਦੀ ਨਹੀਂ ਇਹਦੀ।
ਹਾਂ, ਤੇ ਜੇ ਹਜੇ ਉਹੀ ਤੁਹਾਡੇ ਵਾਲੀ ਗੱਲ ਹੈ, ਜੇ 10 ਦਿਨ ਪੂਰੇ ਲੈ ਗਈ ਤਾਂ ਇਹਨੇ ਬਣਨ ਵਾਲਾ ਐਂਡ ਹੀ ਕਰ ਦੇਣਾ ਬਾਈ, ਹਨਾ?
ਹਾਂ, ਬਿਲਕੁਲ।
ਫੇਰ ਵੀ ਹਜੇ ਦਿਨ ਕਾਫੀ ਹੁੰਦੇ ਆ ਨਾ ਮੌਕੇ ਤੇ ਪਸ਼ੂ ਸੂਣ ਵਾਲਾ ਦਾ।
ਹਾਂ ਬਾਈ।
ਤੇ 5-7 ਦਿਨ ਤੱਕ ਕਿਧਰੇ ਗਏ ਨਹੀਂ ਬਾਈ, ਹਨਾ?
ਹਾਂਜੀ ਬਾਈ।
ਤਾਂ ਬਾਈ ਦੁਬਾਰੇ ਨੰਬਰ ਬੋਲਿਓ ਉਹ।
98726 ਬਾਈ।
ਹਾਂਜੀ।
26029।
ਤੇ ਬਾਕੀ ਮਿੱਤਰੋ ਸਕਰੀਨ ਤੇ ਵੀ ਚਲਾਵਾਂਗੇ ਨੰਬਰ, ਤਾਂ ਜ਼ਿਆਦਾ ਜਾਣਕਾਰੀ ਵਾਸਤੇ ਚਰਨੀ ਬਾਈ ਦੇ ਨਾਲ ਕਰਿਓ ਕੰਟੈਕਟ। ਲਓ ਵੀ ਮਿੱਤਰੋ, ਕਰੋ ਚੈੱਕ ਮੂਹਰੋਂ ਵੀ ਤੇ ਹੁਣ ਇਧਰੋਂ ਵੀ ਆਉਂਦੀ ਹੈ। ਲਓ। ਇਧਰਲੇ ਪਾਸੇ ਵੀਡੀਓ ਬਹੁਤ ਸੋਹਣੀ ਆਉਂਦੀ ਹੈ ਬਾਈ। ਲੈ ਚੱਲ, ਲੈ ਚੱਲ। ਲਓ ਵੀ ਮਿੱਤਰੋ, ਖੜ ਗਏ ਅੰਦਰ ਤੇ ਜਿਹੜਾ ਅਡਰ ਸੀ ਤੁਸੀਂ ਦੇਖ ਸਕਦੇ ਹੋ। ਨਾ ਨਾ ਨਾ, ਲੋੜ ਨਹੀਂ ਬਾਈ, ਬਸ ਹੋ ਗਈ ਵੀਡੀਓ। ਤੇ ਬਾਕੀ ਮਿੱਤਰੋ ਦੇਖ ਸਕਦੇ ਆ ਬਾਈ ਦਾ ਫਾਰਮ, ਤਾਂ ਦੋਨੇ ਸਾਈਡਾਂ ਦੇ ਉੱਤੇ ਮੱਝਾਂ ਗਈਆਂ ਤਕਰੀਬਨ। ਤਾਂ ਹੁਣ ਤਾਂ ਉਹਦੇ ਵਾਂਗੂ ਤਿੰਨ ਫਾਰਮ ਬਣੇ ਹੋਏ ਤਿੰਨ ਸਾਈਡ ਤੇ। ਬਾਈ ਦੀਆਂ ਮੱਝਾਂ ਹੁਣ ਹੌਲੀ ਹੌਲੀ ਇੱਕ ਥਾਂ ਤੇ ਪਲਾਨ ਆ ਬਾਈ ਦਾ। ਤੇ ਦੇਖਦੇ ਆ ਫਿਰ ਤੁਹਾਨੂੰ ਦਿਖਾਉਣੇ ਆ ਇੰਟਰਵਿਊ ਦੇ ਵਿੱਚ, ਬਾਈ ਨਾਲ ਕਰਦੇ ਆ ਗੱਲਬਾਤ। ਤੇ ਬਾਕੀ ਝੋਟੀ ਵੀ ਬਹੁਤ ਸਿਰੇ ਦੀ ਆ ਬਾਈ। ਤੇ ਜਿਹੜੇ ਵੀ ਭਰਾ ਨੂੰ ਜ਼ਿਆਦਾ ਜਾਣਕਾਰੀ ਚਾਹੀਦੀ ਹੈ ਤੇ ਚਰਨੀ ਬਾਈ ਨਾਲ ਕਰ ਲਓ ਕਨੈਕਟ, 9872626029, ਇਹ ਕਨੈਕਟ ਨੰਬਰ ਹੈ ਜੀ। ਤੇ ਧੰਨਵਾਦ, ਸਤਿ ਸ਼੍ਰੀ ਅਕਾਲ। ਬਣਦੇ ਬਣਦੇ ਬਸ, ਇਹ ਤਾਂ ਮੈਂ ਉਹੀ ਸ਼ਾਟ ਲੈਣਾ, ਬਾਅਦ ਚ ਕੱਟਣੀ ਹੈ। ਇਹ ਖੜੀ ਖੜੀ ਵਾਲੀ ਸੁਣੀ ਗਈ, ਦੇਖ ਚਰਨੀ, ਇੱਧਰ ਆ ਕੇ ਦੇਖ।
ਦੱਸਣਾ ਮਾੜਾ ਵਿਕਰੀ ਵਾਸਤੇ ਆਪਾਂ ਕਿਹਨੂੰ ਭੁੱਲੇ।
ਹਾਂ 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 ਜੀ, ਉਹ ਆਪਾਂ ਲਾ ਦਾਂਗੇ ਵਿਕਰੀ ਵਾਲਾ ਤਾਂ, ਜਦੋਂ ਕਨੈਕਟ ਨੰਬਰ ਵਿਕਰੀ ਵਾਲਾ। ਆਪਾਂ ਵਿਕਰੀ ਅੱਜ ਤੱਕ ਤੇਰੇ ਵਾਲੀ ਕਿਤੇ ਆਖੇ ਨਹੀਂ, ਜਦੋਂ ਆਪਾਂ ਕਹਿੰਦੇ ਕਨੈਕਟ ਨੰਬਰ ਹਨਾ, ਤਾਂ ਮੂਹਰੇ ਲਾਵਾਂਗੇ ਬਾਈ ਵਧੀਆ ਐਡਿਟ ਕਰਕੇ।